ਕੀ ਪੰਜਾਬ ਦੇ ਪੰਜ ਵਾਰ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਫਰਵਰੀ 1994 ਵਿੱਚ RSS ਨਾਲ ਸਮਝੌਤਾ ਹੋਇਆ ਸੀ? ਇਸ ਗੱਲ ਦਾ ਖੁਲਾਸਾ Doctor Harjinder Singh Dilgir, National Professor of Sikh Student ਅਤੇ ਸਾਬਕਾ Director Sikh History Research Board, Shiromani Committee ਵੱਲੋਂ ਅੰਗਰੇਜ਼ੀ ਵਿੱਚ ਲਿਖੀ ਗਈ ਪੁਸਤਕ ਸਿੱਖ ਹਿਸਟਰੀ ਦੀ ਨੌਵੀਂ ਜਿਲਦ ਵਿੱਚ ਮਿਲਦਾ ਹੈ। ਹਾਈਜੈਕਿੰਗ ਆਫ ਸਿੱਖ ਪੰਥ, ਪੰਥ ਨੂੰ ਅਗਵਾ ਕਰਨਾ ਵਿੱਚ ਕੀਤਾ। ਉਹਨਾਂ ਦੱਸਿਆ ਕਿ ਫਰਵਰੀ 1994 ਵਿੱਚ ਪ੍ਰਕਾਸ਼ ਸਿੰਘ ਬਾਦਲ ਰਾਸ਼ਟਰੀ ਸੇਵਕ ਸੰਘ ਦਾ RSS ਦੇ ਬਕਾਇਦਾ ਮੈਂਬਰ ਬਣ ਗਏ ਸਨ। ਇਸੇ ਕਰਕੇ ਉਹ ਪੰਜਾਬ ਵਿੱਚ ਸਿਰਫ ਹਿੰਦੂਤਵ ਲਾਗੂ ਕਰ ਰਹੇ ਸਨ। ਡਾਕਟਰ ਦਿਲਗੀਰ ਅਨੁਸਾਰ ਬਾਦਲ ਨੇ ਪੰਥ ਨੂੰ ਅਗਵਾ ਕਰ ਲਿਆ ਸੀ ਅਤੇ ਡਾਕਟਰ ਦਿਲਗੀਰ ਅਨੁਸਾਰ ਉਹਨਾਂ ਆਪਣੀ ਪੁਸਤਕ ਵਿੱਚ ਜਾਣਕਾਰੀ ਦਿੱਤੀ ਕਿ ਫਰਵਰੀ 1994 ਵਿੱਚ ਸਿੱਖ ਇਤਿਹਾਸ ਲਈ ਇੱਕ ਘਾਤਕ ਗੱਲ ਹੋਈ, ਜਿਸ ਤੋਂ ਬਾਅਦ ਸਿੱਖੀ ਦਾ ਘਾਣ ਸ਼ੁਰੂ ਹੋਇਆ। ਉਹਨਾਂ ਦੱਸਿਆ ਕਿ RSS ਦੇ ਇੱਕ ਸੀਨੀਅਰ ਅਹੁਦੇਦਾਰ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਮੀਟਿੰਗ ਕੀਤੀ, ਜਿਸ ਦੌਰਾਨ ਸਰਦਾਰ ਬਾਦਲ ਨੂੰ ਪੇਸ਼ਕਸ਼ ਕੀਤੀ ਗਈ ਕਿ ਜੇ ਉਹ ਹਿੰਦੂ ਮੁੱਖ ਧਾਰਾ ਵਿੱਚ ਸ਼ਾਮਲ ਹੁੰਦੇ ਹਨ ਤਾਂ ਉਹ ਅਤੇ ਉਹਨਾਂ ਦੇ ਉੱਤਰਾਧਿਕਾਰੀ ਪੰਜਾਬ ਵਿੱਚ ਹਮੇਸ਼ਾ ਰਾਜ ਕਰਨਗੇ। ਇਸ ਸੀਨੀਅਰ ਅਹੁਦੇਦਾਰ ਨੇ ਦੱਸਿਆ ਕਿ RSS ਆਪਣੇ ਵਾਅਦੇ ਨੂੰ ਹਮੇਸ਼ਾ ਯਾਦ ਰੱਖੇਗੀ ਅਤੇ ਉਹਨਾਂ ਬਾਦਲ ਨੂੰ ਇਹ ਵੀ ਵਿਸ਼ਵਾਸ ਦਿਵਾਇਆ ਕਿ ਬਾਦਲ ਦੇ RSS ਨਾਲ ਸੰਬੰਧਾਂ ਨੂੰ ਗੁਪਤ ਰੱਖਿਆ ਜਾਵੇਗਾ ਅਤੇ ਕਦੇ ਵੀ ਇਹ ਸਮਝੌਤੇ ਦਾ ਥੋੜ੍ਹਾ ਜਿਹਾ ਜ਼ਿਕਰ ਵੀ ਨਹੀਂ ਕੀਤਾ ਜਾਵੇਗਾ। ਬਾਦਲ ਉਹਨਾਂ ਦਿਨਾਂ ਵਿੱਚ ਕੁਝ ਬਗਾਵਤੀ ਰੁਖ ਵਿੱਚ ਸਨ ਅਤੇ ਉਹ ਭਾਰਤੀ ਸੰਵਿਧਾਨ ਨੂੰ ਰੱਦ ਕਰਦੇ ਸਨ ਅਤੇ ਇੱਕ ਆਜ਼ਾਦ ਰਾਜ ਖਾਲਿਸਤਾਨ ਸਥਾਪਿਤ ਕਰਨ ਦੀ ਗੱਲ ਕਰਦੇ ਸਨ। ਬਾਦਲ ਇਸ ਤਰ੍ਹਾਂ ਪੇਸ਼ ਆ ਰਹੇ ਸਨ ਜਿਵੇਂ ਉਹ ਖਾੜਕੂਆਂ ਦੇ ਪੱਕੇ ਸਮਰਥਕ ਹੋਣ। ਬਾਦਲ ਨਾਲ ਗੱਲਬਾਤ ਕਰਨ ਤੋਂ ਪਹਿਲਾਂ RSS ਨੇ ਗੁਰਚਰਨ ਸਿੰਘ ਟੌਹੜਾ ਨੂੰ ਪਰਖ ਲਿਆ ਸੀ। ਉਹ ਇਸ ਵਾਸਤੇ ਰਾਜ਼ੀ ਨਹੀਂ ਹੋਏ। RSS ਦਾ ਟੌਹੜਾ ਮਿਸ਼ਨ ਫੇਲ ਹੋ ਚੁੱਕਾ ਸੀ। ਉਹਨਾਂ ਇਸ ਗੱਲ ਲਈ ਸਹਿਮਤੀ ਨਹੀਂ ਭਰੀ ਸੀ। ਡਾਕਟਰ ਦਿਲਗੀਰ ਅਨੁਸਾਰ ਅਸਲ ਵਿੱਚ ਜਥੇਦਾਰ ਟੌਹੜਾ ਕਾਮਰੇਡ ਹਰੀਕ੍ਰਿਸ਼ਨ ਸਿੰਘ ਸੁਰਜੀਤ ਵਰਗੇ ਵਿਅਕਤੀਆਂ ਦੇ ਸੰਪਰਕ ਵਿੱਚ ਰਹੇ ਸਨ। ਇਸ ਲਈ ਉਹਨਾਂ ਨੇ ਕੇਵਲ ਮੁੱਖ ਮੰਤਰੀ ਦੇ ਅਹੁਦੇ ਲਈ ਪੇਸ਼ਕਸ਼ ਕਰਕੇ ਖੁਸ਼ ਨਹੀਂ ਕੀਤਾ ਜਾ ਸਕਿਆ। ਡਾਕਟਰ ਦਿਲਗੀਰ ਨੇ ਦੱਸਿਆ ਕਿ ਟੌਹੜੇ ਮਿਸ਼ਨ ਦਾ ਖੁਲਾਸਾ ਅਗਸਤ 1998 ਵਿੱਚ ਇੱਕ ਨਿੱਜੀ ਮੁਲਾਕਾਤ ਦੌਰਾਨ ਜਥੇਦਾਰ ਟੌਹੜਾ ਨੇ ਉਹਨਾਂ ਕੋਲ ਹਰਮੇਲ ਸਿੰਘ ਟੌਹੜਾ ਦੀ ਮੰਤਰੀ ਵਾਲੀ ਕੋਠੀ ਸੈਕਟਰ 39 ਚੰਡੀਗੜ੍ਹ ਸਥਿਤ ਕੋਠੀ ਵਿੱਚ ਕੀਤਾ ਸੀ। ਡਾਕਟਰ ਦਿਲਗੀਰ ਅਨੁਸਾਰ ਆਪਣੀ ਪੁਸਤਕ ਵਿੱਚ ਦੱਸਿਆ ਕਿ RSS ਦੀ ਉਕਤ ਪੇਸ਼ਕਸ਼ ਜਥੇਦਾਰ ਜਗਦੇਵ ਸਿੰਘ ਤਲਵੰਡੀ ਨੂੰ ਨਹੀਂ ਕੀਤੀ, ਕਿਉਂਕਿ ਉਹਨਾਂ ਨੂੰ ਤਲਵੰਡੀ 'ਤੇ ਭਰੋਸਾ ਨਹੀਂ ਸੀ। RSS ਦੀ ਸੋਚ ਸੀ ਕਿ ਜੇ ਤਲਵੰਡੀ ਦਾ RSS ਨਾਲ ਸਮਝੌਤਾ ਹੋ ਵੀ ਜਾਂਦਾ ਹੈ ਤਾਂ RSS ਕਿਸੇ ਵੀ ਸਮੇਂ ਜਥੇਦਾਰ ਤਲਵੰਡੀ ਭਾਵੁਕ ਹੋ ਸਕਦੇ ਹਨ ਅਤੇ ਸਾਰੇ ਖੇਡ ਤੋਂ ਪਰਦਾ ਉੱਠ ਸਕਦਾ ਹੈ। ਇਸ ਕੰਮ ਵਾਸਤੇ RSS ਨੂੰ ਸਭ ਤੋਂ ਯੋਗ ਪ੍ਰਕਾਸ਼ ਸਿੰਘ ਬਾਦਲ ਲੱਗੇ, ਕਿਉਂਕਿ ਬਾਦਲ ਦੀ ਪਰਖ 1978 ਵਿੱਚ 13 ਅਪ੍ਰੈਲ ਨੂੰ ਉਸ ਸਮੇਂ ਹੋ ਚੁੱਕੀ ਸੀ, ਜਦੋਂ ਅੰਮ੍ਰਿਤਸਰ ਵਿੱਚ 13 ਸਿੱਖ ਸ਼ਹੀਦ ਕਰ ਦਿੱਤੇ ਗਏ ਅਤੇ ਨਰਕਧਾਰੀ ਵੱਲੋਂ ਬਾਦਲ ਨੇ ਗੁਰਚਰਨ ਸਿੰਘ ਨਰਕਧਾਰੀ ਨੂੰ ਸੁਰੱਖਿਅਤ ਕੱਢਣ ਬਾਰੇ ਸਹਿਮਤੀ ਦਿੱਤੀ। ਜਦੋਂ ਬਾਦਲ ਦੀ RSS ਦੇ ਇੱਕ ਸੀਨੀਅਰ ਅਹੁਦੇਦਾਰ ਨਾਲ ਮੀਟਿੰਗ ਹੋਈ, ਬਾਦਲ ਨੇ ਕੋਈ ਵਾਅਦਾ ਨਹੀਂ ਕੀਤਾ, ਪਰ ਉਹਨਾਂ ਇਹ ਜ਼ਰੂਰ ਕਿਹਾ ਕਿ ਉਹ ਇਸ ਬਾਰੇ ਆਪਣੇ ਪਰਿਵਾਰ ਨਾਲ ਗੱਲਬਾਤ ਕਰਨਗੇ ਅਤੇ ਬਾਦਲ ਨੇ ਇਸ ਸੰਬੰਧੀ ਆਪਣੀ ਪਤਨੀ ਬੀਬੀ ਸੁਰਿੰਦਰ ਕੌਰ ਨਾਲ ਜ਼ਿਕਰ ਕੀਤਾ, ਜੋ ਤੁਰੰਤ ਮੰਨ ਗਏ ਅਤੇ ਬਾਦਲ ਨੂੰ ਵੀ ਹਾਂ ਕਰਨ ਲਈ ਉਤਸ਼ਾਹਿਤ ਕੀਤਾ। ਪੁਸਤਕ ਅਨੁਸਾਰ ਬਾਦਲ ਦੀ ਧਰਮ ਨਾਲ ਕਦੇ ਵੀ ਸਰੋਕਾਰ ਨਾ ਰਿਹਾ ਤੇ ਉਹਨਾਂ ਨੂੰ ਪੈਸੇ ਦੀ ਭੁੱਖ ਸੀ ਅਤੇ ਸਿਆਸੀ ਕਰੀਅਰ ਬਣਾਉਣ ਦੀ। ਉਹਨਾਂ ਦੇ ਕੋਈ ਸਿਧਾਂਤ ਨਹੀਂ ਸੀ। ਇਸੇ ਲਈ ਉਹਨਾਂ RSS ਦੀ ਪੇਸ਼ਕਸ਼ ਸਵੀਕਾਰ ਕਰਨ ਦਾ ਫੈਸਲਾ ਕੀਤਾ। ਅਗਲੇ ਦਿਨ ਬਾਦਲ ਨੇ ਮਤਲਬ ਕਿ RSS ਦੇ ਇੱਕ ਸੀਨੀਅਰ ਅਹੁਦੇਦਾਰ ਨਾਲ ਭਾਵੇਂ ਅਜੇ ਗੱਲਬਾਤ ਨਹੀਂ ਕੀਤੀ, ਪਰ ਬਾਦਲ ਨੇ ਸਿੱਖਾਂ ਨਾਲ ਸੰਬੰਧਿਤ ਮੁੱਦਿਆਂ 'ਤੇ ਬਿਆਨ ਦੇਣਾ ਬੰਦ ਕਰ ਦਿੱਤੇ। ਬਾਦਲ ਨੇ ਮੀਡੀਆ ਨੂੰ ਵੀ ਨਜ਼ਰਅੰਦਾਜ਼ ਕਰਨਾ ਸ਼ੁਰੂ ਕਰ ਦਿੱਤਾ ਅਤੇ ਇਹ ਦਿਖਾਉਣਾ ਸ਼ੁਰੂ ਕਰ ਦਿੱਤਾ ਕਿ ਉਹ ਬਿਮਾਰ ਹਨ। RSS ਦੀ ਹਾਈ ਕਮਾਂਡ ਨੇ ਤੁਰੰਤ ਸਮਝ ਲਿਆ ਕਿ ਉਹਨਾਂ ਦੀ ਪੇਸ਼ਕਸ਼ ਦਾ ਅਸਰ ਹੋ ਗਿਆ ਹੈ। ਬਾਦਲ ਨੇ ਇਸ ਤੋਂ ਬਾਅਦ ਇੱਕ ਹੋਰ ਮੀਟਿੰਗ ਵਿੱਚ ਭਾਗ ਲਿਆ, ਜਿਸ ਵਿੱਚ ਸੁਦਰਸ਼ਨ, ਅਡਾਨੀ, ਵਾਜਪਾਈ ਆਦਿ ਹਾਜ਼ਰ ਸਨ। ਇਸ ਮੀਟਿੰਗ ਦੌਰਾਨ ਇੱਕ ਹਵਨ ਵੀ ਕੀਤਾ ਗਿਆ, ਜਿਸ ਵਿੱਚ ਬਾਦਲ ਨੇ ਭਾਗ ਲਿਆ। ਇਹ ਬਾਦਲ ਦੀ ਜ਼ਿੰਦਗੀ ਵਿੱਚ ਪਹਿਲਾ ਹਵਨ ਸੀ।